ਆਪਣਿਆਂ ਦੀ ਪਹਿਚਾਣ, ਆਪਣਿਆਂ ਦੀ ਪਹਿਚਾਣ। ਕਹਿਣ ਨੂੰ ਸਾਰੇ ਕਹਿ ਦਿੰਦੇ ਨੇ ਕਿ ਮੈਂ ਤੁਹਾਡੇ ਨਾਲ ਖੜ੍ਹਾ ਹਾਂ, ਤੁਹਾਡਾ ਆਪਣਾ ਹਾਂ। ਮੁਸੀਬਤ ਵੇਲੇ, ਮੁਸੀਬਤ ਵੇਲੇ ਪਤਾ ਲੱਗਦਾ ਹੈ ਕਿ ਤੁਹਾਡੇ ਨਾਲ ਕੌਣ ਖੜ੍ਹਦਾ ਹੈ। ਦੇਖਣ ਨੂੰ ਬਹੁਤ ਸਾਰੇ ਹੁੰਦੇ ਨੇ, ਵੇਖਣ ਨੂੰ ਬਹੁਤ ਸਾਰੇ ਹੁੰਦੇ ਨੇ। ਇੱਕ ਫੋਟੋ ਦੇ ਮਾਧਿਅਮ ਰਾਹੀਂ, ਇੱਕ ਫੋਟੋ ਦੇ ਮਾਧਿਅਮ ਰਾਹੀਂ ਮੈਂ ਆਪਣੀ ਗੱਲ ਰੱਖਣ ਦੀ ਕੋਸ਼ਿਸ਼ ਕਰਾਂਗਾ। ਇਹ ਫੋਟੋ ਤੁਸੀਂ ਵੀ ਦੇਖੋ। ਇਹ ਫੋਟੋ ਥੋੜ੍ਹੀ ਕਸੂਤੀ ਹੈ, ਇਹ ਫੋਟੋ ਥੋੜ੍ਹੀ ਕਸੂਤੀ ਹੈ, ਪਰ ਇਸ 'ਚ ਦਰਸਾਇਆ ਗਿਆ ਹੈ ਕਿ ਬਹੁਤ ਸਾਰੇ ਨੇ, ਬਹੁਤ ਸਾਰੇ ਨੇ, ਬਹੁਤ ਜ਼ਿਆਦਾ ਸਾਰੇ ਨੇ। ਇਹਨਾਂ ਦੇ ਵਿੱਚੋਂ ਤੁਹਾਡਾ ਕੌਣ ਆਪਣਾ ਹੈ? ਇਹਨਾਂ ਦੇ ਵਿੱਚੋਂ ਤੁਹਾਡਾ ਕੌਣ ਆਪਣਾ ਹੈ, ਇਸ ਦੀ ਪਹਿਚਾਣ ਤੁਹਾਨੂੰ ਖੁਦ ਹੀ ਕਰਨੀ ਪਏਗੀ। ਸੋ ਸਾਰਿਆਂ ਨੂੰ ਸੁਚੇਤ ਰਹਿਣਾ ਚਾਹੀਦਾ ਹੈ। ਇੰਨੀ ਕੁ ਸੋਝੀ ਸਾਰਿਆਂ ਨੂੰ ਹੁੰਦੀ ਹੈ ਕਿ ਤੁਹਾਡੇ ਨਾਲ ਕੌਣ ਖੜ੍ਹਦਾ ਹੈ, ਨਾਲ ਕੌਣ ਤੁਰਦਾ ਹੈ, ਨਾਲ ਕੌਣ ਖੜ੍ਹਦਾ ਹੈ। ਜਿਹੜਾ ਅੱਜ ਦੇ ਇੰਨੇ ਐਡਵਾਂਸ ਯੁੱਗ ਦੇ ਵਿੱਚ, 2024 ਦੇ ਵਿੱਚ ਤੁਹਾਡੇ ਨਾਲ ਆ ਖੜ੍ਹਦਾ ਹੈ, ਉਹੀ ਆਪਣਾ ਹੈ। ਸੋ ਉਸ ਤੋਂ ਵੱਧ ਕੇ ਕੋਈ ਆਪਣਾ ਨਹੀਂ ਹੋ ਸਕਦਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।